ਅਹ ਪ੍ਰਧਾਨ ਜੀ, ਕਿਵੇਂ ਚੱਲ ਰਹੀ ਹੈ ਚੋਣ ਦੀ ਮੁਹਿੰਮ ਜਿਹੜੀ ਤੁਸੀਂ ਅੱਜ ਇੱਥੇ ਬਨੂੜ ਵਾਰਡ ਨੰਬਰ ਤੇਰਾਂ ਵਿੱਚ ਆਏ ਹੋ? ਕਾਫੀ ਸਾਥੀ ਅੱਜ BJP ਵਿੱਚ ਸ਼ਾਮਲ ਕਰੇ ਹੋ ਤੁਸੀਂ, ਕਿਸ ਤਰ੍ਹਾਂ ਚੱਲ ਰਿਹਾ ਪ੍ਰੋਗਰਾਮ ਇਲੈਕਸ਼ਨ ਦਾ?
ਦੇਖੋ, ਤੁਸੀਂ ਸਭ ਕੁਝ ਦੇਖ ਹੀ ਰਹੇ ਹੋ, ਲੋਕ ਅਹ, ਸਾਡੀ ਪਾਰਟੀ ਵਿੱਚ ਜੁਆਇਨ ਕਰ ਰਹੇ, ਸਾਡੇ ਪਰਿਵਾਰ ਵਿੱਚ ਵਾਧਾ ਹੋ ਰਿਹਾ। ਨੌ ਨੰਬਰ ਵਾਰਡ ਦੇ ਪ੍ਰਧਾਨ, ਤੇਰਾਂ ਨੰਬਰ ਵਾਰਡ ਦੇ ਪ੍ਰਧਾਨ ਤਾਂ ਆਮ ਆਦਮੀ ਪਾਰਟੀ ਨੂੰ ਛੱਡ ਕੇ, ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਜੁਆਇਨ ਹੋ ਰਹੇ ਆ। ਤੇ ਮੈਂ ਇੰਨੀ ਗੱਲ ਕਹਿ ਸਕਦਾ ਵੀ ਇਹ ਜਿਹੜੇ ਜੁਆਇਨ ਕਰ ਰਹੇ ਨੇ ਸਾਰੇ, ਇਹ ਸਾਡੇ ਮਾਨਯੋਗ ਪ੍ਰਧਾਨ ਮੰਤਰੀ narendramodi ਜੀ ਦੀ ਨੀਤੀਆਂ ਨੂੰ ਨੂੰ ਦੇਖ ਕੇ ਤੇ ਸਾਡੇ ਮਹਾਰਾਣੀ ਪ੍ਰਨੀਤ ਕੌਰ ਜੀ ਦੇ ਜਿਹੜੇ ਜ਼ਿਲ੍ਹੇ ਪਟਿਆਲੇ 'ਚ ਕੰਮ ਕਰਾਇਆ, ਉਹਨਾਂ ਨੂੰ ਦੇਖ ਕੇ ਅੱਜ ਇਹਨਾਂ ਨੇ ਜੁਆਇਨ ਕੀਤਾ। ਤੇ ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਵਧਾਈ ਦਿੰਦਾ ਸਾਡੇ ਪਰਿਵਾਰ ਵਿੱਚ ਆਉਣ ਤੇ, ਤੇ ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਵੀ ਜਿੰਨਾ ਇਹਨਾਂ ਦਾ ਮਾਨ ਸਨਮਾਨ ਇਹ ਸੋਚਦੇ ਆ ਬਣਦਾ, ਮੈਂ ਉਹਨਾਂ ਤੋਂ ਵੀ ਵੱਧ ਇਹਨਾਂ ਦਾ ਮਾਨ ਸਨਮਾਨ ਇਹਨਾਂ ਨੂੰ ਦਿਵਾਵਾਂਗਾ। ਤੇ ਮੈਂ ਇੰਨੀ ਗੱਲ ਕਹਿ ਸਕਦਾ ਵੀ ਅੱਜ ਅਸੀਂ ਹਲਕਾ ਰਾਜਪੁਰਾ ਦੀ ਗੱਲ ਕਰੀਏ, ਹਲਕਾ ਅਸੀਂ ਹਲਕਾ ਰਾਜਪੁਰਾ ਤਾਂ ਜਿੱਤ ਤਾਂ ਜਿੱਤ ਹੀ ਜਿੱਤ ਰਹੇ ਹੈ। ਤੇ ਮੈਂ ਇੰਨੀ ਗੱਲ ਕਹਿ ਸਕਦਾ ਵੀ ਪੰਜਾਬ ਵਿੱਚ ਹਲਕਾ ਰਾਜਪੁਰਾ ਇੱਕ ਨੰਬਰ ਤੇ ਜ- ਅਹ ਜਿੱਤ ਰਿਹਾ ਭਾਰਤੀ ਜਨਤਾ ਪਾਰਟੀ।
ਅੱਜ ਦੀ ਤਰੀਕ 'ਚ ਮੁਕਾਬਲਾ ਕਿਹਦੇ ਨਾਲ ਚੱਲ ਰਿਹਾ? ਅ- ਅ-
ਸਾਡਾ ਮੁਕਾਬਲਾ ਦੇਖੋ, ਸਾਨੂੰ ਇਹ ਹੈ ਵੀ ਅਸੀਂ ਤਾਂ ਇੱਕ ਨੰਬਰ ਤੇ ਆ ਰਹੇ ਹਾਂ। ਬਾਕੀ ਨਹੀਂ, ਮੈਂ ਉਹੀ ਗੱਲ ਕਰ ਰਿਹਾ, ਦੂਜੇ ਨੰਬਰ ਤੇ ਉਹ ਤਿੰਨੋਂ ਪਾਰਟੀਆਂ ਦਾ ਮੁਕਾਬਲਾ ਹੈ, ਆਪਣਾ ਆਮ ਆਦਮੀ ਦਾ, ਕਾਂਗਰਸ ਦਾ ਤੇ ਅਕਾਲੀਆਂ ਦਾ।
ਮੁਕਾਬਲਾ ਮੁਕਾਬਲਾ ਦੂਜੇ ਨੰਬਰ ਤੇ ਕੌਣ ਆਊਗਾ ਜੀ?
ਸਾਨੂੰ ਨਹੀਂ ਪਤਾ ਦੂਜੇ ਨੰਬਰ ਤੇ ਕੌਣ ਆ ਰਿਹਾ, ਅਸੀਂ ਇੱਕ ਨੰਬਰ ਤੇ ਆ।
ਠੀਕ ਬਨੂ ਬਨੂੜ ਸ਼ਹਿਰ ਵਿੱਚੋਂ ਕਿਵੇਂ ਮਿਲ ਰਿਹਾ ਰਿਸਪੌਂਸ?
ਬਨੂੜ ਵਿੱਚ ਮੈਂ ਇੰਨੀ ਗੱਲ ਕਹਿ ਸਕਦਾ, ਅੱਜ ਤੁਹਾਡੇ ਰਿਕਾਰਡ ਕਰ ਲਿਓ ਮੇਰੀ ਗੱਲ, ਆ ਕੈਦ ਕਰ ਲਿਓ ਕੈਮਰੇ 'ਚ, ਵੀ ਅਸੀਂ ਰਾਜਪੁਰੇ ਨਾਲੋਂ ਵੀ ਵੱਧ ਇੱਥੇ ਲੀਡ ਲਵਾਂਗੇ ਬਨੂੜ ਅਹ, ਸ਼ਹਿਰ ਵਿੱਚੋਂ।
ਹਾਂਜੀ, ਠੀਕ ਹੈ।